82 ਦਿਨਾਂ ਦੀ ਸਾਈਕਲ ਯਾਤਰਾ ਦੇ ਦੌਰਾਨ ਇੱਕ ਸਿੱਖ ਨੌਜਵਾਨ ਨੇ 120 ਕਿਲੋਮੀਟਰ ਰੋਜ਼ਾਨਾ ਸਫ਼ਰ ਕੀਤਾ ਪੰਜ ਤਖਤਾਂ ਦੀ ਯਾਤਰਾ ਕਰਦੇ ਸਿੱਖ ਨੌਜਵਾਨ ਹੁਣ ਸ੍ਰੀ ਅਕਾਲ ਤਖਤ ਸਾਈ ਪਹੁੰਚਿਆ ਜੀ ਹਾਂ ਤੁਹਾਨੂੰ ਦੱਸਦੇ ਕਿ ਜure ਸ੍ਰੀ ਮਕਸਦ ਸਾਹਿਬ ਦੇ ਰਹਿਣ ਵਾਲੇ ਹਰਜਿੰਦਰ ਸਿੰਘ ਨੇ ਸ੍ਰੀ ਮੁਕਸਾ ਸਾਹਿਬ ਅਤੇ ਤਖਤ શ્રી ਦਮਦਮਾ ਸਾਹਿਬ ਤੋਂ ਪੰਜ ਤਖਤਾਂ ਦੀ ਸਰਦਾ ਪਰੇ ਸਾਈਕਲ ਯਾਤਰਾ ਕਰਦੇ ਹੋਏ ਇੱਕ ਸਿੱਖ ਨੌਜਵਾਨ ਹਰਜਿੰਦਰ ਸਿੰਘ ਜਿਸ ਦਾ ਨਾਮ ਹੈ ਉਸ ਨੇ ਸ੍ਰੀ ਅਕਾਲ ਤਖਤ ਸਾਹਿਬ ਪਹੁੰਚਿਆ ਅਤੇ ਇਸ ਦੌਰਾਨ ਉਸ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਸ ਨੇ 6 ਅਗਸਤ ਤੋਂ ਸ਼ੁਰੂ ਹੋਈ ਇਹ ਯਾਤਰਾ ਕੁੱਲ 82 ਦਿਨ ਹੋ ਚੁੱਕੇ ਨੇ ਤੇ ਹਰਜਿੰਦਰ ਸਿੰਘ ਨੇ ਵਾਇਗਰੂ ਦੇ ਉੱਤੇ ਅਟਲ ਵਿਸ਼ਵਾਸ ਦੇ ਨਾਲ ਲਗਭਗ 120 ਤੋਂ 135 ਕਿਲੋਮੀਟਰ ਰੋਜ਼ਾਨਾ ਦਾ ਸਫ਼ਰ ਸਾਈਕਲ ਦੇ ਉਤੇ ਟੈਕ ਕੀਤਾ ਉਹਨਾਂ ਨੂੰ ਦੱਸਿਆ ਹੈਗਾ ਕਿ ਯਾਤਰਾ ਦੇ ਦੌਰਾਨ ਉਹਨਾਂ ਨੇ ਦਮਦਮਾ ਸਾਹਿਬ ਹਜ਼ੂਰ ਸਾਹਿਬ ਪਟਨਾ ਸਾਹਿਬ ਨਾਨਕ ਮਾਤਾ ਤੇ ਰਿਸ਼ੀਕੇਸ਼ ਕਾਂਟ ਸਾਹਿਬ ਸੁਹਾਨਾ ਸਾਹਿਬ ਪਟਿਆਲੇ ਦਾ ਦੁਖਨਵਾਨ ਸਾਹਿਬ ਤੇ ਸਰਹੰਦ ਕੀਰਤਪੁਰ ਸਾਹਿਬ ਅਨੰਦਪੁਰ ਸਾਹਿਬ ਅਤੇ ਬਾਬਾ ਬਕਾਲਾ ਸਾਹਿਬ ਰਾਹੀਂ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਪਹੁੰਚ ਕੀਤੀ ਹੈ ਤਾਂ ਹਰ ਤੀਰਥ ਸਥਾਨ ਦੇ ਉੱਤੇ ਉਹ ਪਹੁੰਚੇ ਨੇ ਤੇ ਹਰ ਸਥਾਨ ਦੇ ਉੱਤੇ ਸੰਗਤਾਂ ਨੇ ਉਹਨਾਂ ਦਾ ਬਹੁਤ ਸਤਿਕਾਰ ਦੇ ਨਾਲ ਸਵਾਗਤ ਕੀਤਾ ਇਸ ਬਾਬਤ ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈਗਾ ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਆ ਸੋ ਸਭ ਤੋਂ ਪਹਿਲਾਂ ਆਪਾਂ ਦਮਦਮਾ ਸਾਹਿਬ ਜੀ ਦੇ ਅਸਕੇ ਤੱਕ ਸ੍ਰੀ ਫਿਰ ਤੱਕ ਸ੍ਰੀ ਹਜੂਰ ਸਾਹਿਬ ਫਿਰ ਤੱਕ ਸ੍ਰੀ ਪਟਨਾ ਸਾਹਿਬ ਪਟਨਾ ਚਾਇਆ ਤੇ ਫਿਰ ਵੈਗਰੂ ਜੀ ਆਪਾਂ ਨਾਨਕ ਮਤਾ ਰਿਸ਼ੀਕੇਸ਼ ਪੌਂਟਾ ਸਾਹਿਬ ਉਸ ਤੋਂ ਬਾਅਦ ਵੈਗਰੂ ਆਪਾਂ ਸੁਹਾਣਾ ਸਾਹਿਬ ਤਮਤਾਨ ਸਾਹਿਬ ਪਟਿਆਲੇ ਦੁਖਨਵਰਨ ਸਾਹਿਬ ਫਿਰ ਸਰਹੰਦ ਸਰਹੰਦ ਤੋਂ ਵੈਗਰੂ ਆਪਾਂ ਕੀਰਤਪੁਰ ਸਾਹਿਬ ਅਨੰਦਪੁਰ ਸਾਹਿਬ ਹੋ ਕੇ ਫਿਰ ਵੈਗਰੂ ਜੀ ਆਪਾਂ ਇਧਰ ਬਾਬਾ ਬਕਾਲਾ ਤੋਂ ਇਧਰ ਹੁਣ ਅਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਆਂ ਵੈਗਰੂ ਜੀ ਗੁਰਗੋਬਿੰਦ ਸਿੰਘ ਮਹਾਰਾਜ ਨੇ ਬੜੀ ਕਿਰਪਾ ਕੀਤੀ ਆਪਾਂ ਮਨ ਦੀ ਇੱਛਾ ਸੀ ਕਿ ਵੈਗਰੂ ਯਾਤਰਾ ਕਰੀਏ ਕਦੇ ਮਹਾਰਾਜ ਨੇ ਕਿਰਪਾ ਕੀਤੀ ਆਪਣੀ ਇੱਛਾ ਪੂਰੀ ਕਰਤੀ ਬਹੁਤ ਯਾਤਰਾ ਕਰਦੇ ਸਮੇਂ ਰਸਤੇ ਦੇ ਵਿੱਚ ਆਪਾਂ ਕਈ ਗੁਰੂ ਘਰਾਂ ਦੇ ਵਿੱਚ ਰੁਕੇ ਮੰਦਰਾਂ ਦੇ ਵਿੱਚ ਵੀ ਰੁਕੇ ਤਾਬਿਆਂ ਦੇ ਪੈਟਰੋਲ ਪੰਪ ਤੇ ਲੋਕਾਂ ਨੇ ਬਹੁਤ ਮਾਨ ਸਤਿਕਾਰ ਕੀਤਾ ਤੇ ਵੈਗੁਰੂ ਹੁਣ ਤੁਸੀਂ ਵੀ ਇੱਥੇ ਪਹੁੰਚੇ ਹੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਵੈਗੁਰੂ ਜੀ ਆਪਾਂ 6 ਅਗਸਤ ਨੂੰ ਯਾਤਰਾ ਸ਼ੁਰੂ ਕੀਤੀ ਸੀ ਵੈਗੁਰੂ ਤੇ ਅੱਜ ਆਪਾਂ ਨੂੰ ਕੁੱਲ 82 ਦਿਨ ਹੋ ਗਏ ਆ ਵੈਗੁਰੂ ਜੀ ਅੱਜ ਅੱਜ ਸਮਾਪਤੀ ਕਰਾਂਗੇ ਅੱਜ ਵੈਗੁਰੂ ਜੀ ਇੱਥੋਂ ਹੁਣ ਆਪਾਂ 2 ਦਿਨ ਇੱਥੇ ਪੜਾ ਕਰਾਂਗੇ ਵੈਗੁਰੂ ਤੇ ਫਿਰ ਇੱਥੋਂ ਆਪਾਂ ਸ਼੍ਰੀ ਮੁਕਤਸਰ ਸਾਹਿਬ ਜਾ ਕੇ ਹੀ ਸਮਾਪਤੀ ਹੋ ਗਈ ਅੱਥਰਾ ਤੁਹਾਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਮੁਸ਼ਕਲਾਂ ਵੈਗਰੂ ਜੀ ਉਹ ਜੋ ਚਲੋ ਰਸਤੇ ਦੇ ਵਿੱਚ ਕਿਤੇ ਟਾਇਰ ਫਟ ਜਾਣਾ ਹਨ ਜਾਂ ਕਿਤੇ ਪੈਂਚਰ ਹੋ ਜਾਣਾ ਕਈ ਵਾਰੀ ਇਸ ਤਰ੍ਹਾਂ ਹੁੰਦਾ ਸੀ ਵੀ ਸਾਈਕਲ ਪੈਂਚਰ ਹੋ ਗਿਆ ਕੋਈ ਨੇੜੇ ਦੁਕਾਨ ਨਹੀਂ ਹੁੰਦੀ ਸੀ ਇੱਕ ਦੋ ਵਾਰ ਹੋਇਆ ਵੀ 15-15 ਕਿਲੋਮੀਟਰ ਦੂਰ ਸੀਗਾ ਫਿਰ ਮਹਾਰਾਜ ਦੀ ਕਿਰਪਾ ਨਾਲ ਆਪਾਂ ਪੈਦਲ ਹੀ ਚੱਲ ਕੇ ਜਾਈਦਾ ਸੀ ਕਿਸ ਨੇ ਤੁਹਾਡੀ ਮਦਦ ਵੀ ਕੀਤੀ ਰਸਤੇ ਵਿੱਚ ਜਦੋਂ ਤੁਸੀਂ ਜਾ ਰਹੇ ਸੀ ਸਾਈਕਲ ਤੇ ਰਸਤੇ ਤੇ ਵਗਰੂ ਹਾਂਜੀ ਬਹੁਤ ਸੰਗਤਾਂ ਨੇ ਬਹੁਤ ਸਾਥ ਦਿੱਤਾ ਕਈ ਵਾਰ ਇਹ ਰਸਤੇ ਤੇ ਇਸ ਤਰ੍ਹਾਂ ਵੀ ਹੋਇਆ ਜਿਵੇਂ ਵੀ ਹਨਾ ਮਾਇਆ ਦਾ ਪੈਰਾ ਢਿੱਲਾ ਹੋ ਜਾਣਾ ਤਾਂ ਮੈਨੂੰ ਰਸਤੇ ਪਰ ਮਾਰੇ ਜਾਣੀ ਜਾਣ ਹੈ ਆਪਣੇ ਆਪ ਕਿਰਪਾ ਕਰਦੇ ਆ ਇੱਕ ਦੋ ਵਾਰ ਮੇਰੇ ਨਾਲ ਹੋਇਆ ਵੀ ਮੇਰੇ ਕੋ ਪੈਸੇ ਵਗੈਰਾ ਖਤਮ ਹੋਣ ਵਾਲੇ ਸੀ ਤਾਂ ਪਿੱਛੋਂ ਦੀ ਕੋਈ ਗੱਡੀ ਆਈ ਹੁਣ ਚਲੋ ਮਾਰੇ ਭੇਜਣ ਵਾਲੇ ਕਰਨ ਕਰਾਉਣ ਵਾਲੇ ਆਪ ਤੇ ਉਹ ਗੱਡੀ ਆਈ ਗੱਡੀ ਆ ਕੇ ਮੇਰੇ ਕੋ ਰੁਕਦੇ ਆ ਉਹ ਸਿੰਘਾ ਨੇ ਫਤਿਹ ਬਲਾਈ ਦਰਸ਼ਨ ਪੁੱਛਿਆ ਹਨਾ ਵੀ ਕਿੱਧਰ ਜਾ ਰਹੇ ਹੋ ਬਾਬਾਈ ਅਸੀਂ ਦੱਸਿਆ ਜਦੋਂ ਫਿਰ ਉਹਨਾਂ ਨੇ ਸਾਨੂੰ ਕੁਛ ਮਾਇਆ ਦੀ ਹਨਾ ਮਦਦ ਕਰ ਦੇਣੀ ਕਿਸੇ ਨੇ ਕਿਸੇ ਨੇ ਕੁਛ ਸਾਨੂੰ ਰਸਤੇ ਤੇ ਖਾਣ ਪੀਣ ਵਾਸਤੇ ਕੁਛ ਦੇ ਦੇਣਾ ਉਹ ਸਤਕਾਰ ਕੀਤਾ ਸੀ ਸੰਗਤਾਂ ਨੇ ਵੈਗਰੂ ਨਹੀਂ ਵੈਗਰੂ ਸ਼ਾਰਤ ਕਰਨ ਦੀ ਤਾਂ ਨਹੀਂ ਹਾਂ ਜਦੋਂ ਜੰਗਲ ਕੋਈ ਲੰਬਾ ਪੈਂਡਾ ਹੁੰਦਾ ਸੀਗਾ ਜਦੋਂ ਕਈ ਵਾਰ ਹੁੰਦਾ ਸੀਗਾ ਵੈਗਰੂ ਸ਼ਾਮ ਦਾ ਸਮਾਂ ਹੁੰਦਾ ਸੀ ਹਨੇਰਾ ਹੁੰਦਾ ਸੀ ਤਾਂ ਉਦੋਂ ਮਨ ਦੇ ਵਿੱਚ ਹੁੰਦਾ ਸੀ ਵੀ ਹਾਂ ਇੱਥੇ ਕਿਉਂਕਿ ਜੰਗਲੀ ਜਾਨਵਰ ਵਗੈਰਾ ਉੱਧਰ ਆਉਂਦੇ ਸੀਗੇ ਤਾਂ ਚਲੋ ਪਰ ਵੈਗੁਰੂ ਵੈਗੁਰੂ ਕਰਦੇ ਜਾਈਦਾ ਸੀਗਾ ਨਾਮ ਜਪੀਦਾ ਸੀਗਾ ਉਹ ਭੈ ਫਿਰ ਆਪਣੇ ਆਪ ਹੀ ਖਤਮ ਹੋ ਜਾਂਦਾ ਕਿੰਨੇ ਕਿਲੋਮੀਟਰ ਦਾ ਸਫ਼ਰ ਕੀਤਾ ਰਜਾਨਾ ਵੈਗੁਰੂ ਜੀ ਆਪਣਾ 120 127 ਕਈ ਵਾਰ 135 ਤੱਕ ਵੀ ਨਿਕਲ ਜਾਂਦਾ ਸੀਗਾ ਜਾਨਾ ਦਾ ਬਾਈ ਜੇ ਆਪਾਂ ਨੂੰ ਵੈਗੁਰੂ ਗੁਰੂ ਘਰ ਮਿਲ ਜਾਂਦਾ ਸੀਗੇ ਰਸਤੇ 'ਚ ਤਾਂ ਆਪਾਂ ਗੁਰੂ ਘਰ ਪੜਾ ਕਰ ਲੀਦਾ ਸੀ ਕਈ ਵਾਰੀ ਜਿਵੇਂ ਹੁਣ ਜਦੋਂ ਹਜੂਰ ਸਾਹਿਬ ਤੋਂ ਪਟਨਾ ਸਾਹਿਬ ਵੱਲ ਚੱਲੇ ਤਾਂ ਉਧਰ ਵੈਗੁਰੂ ਗੁਰੂ ਘਰ ਰਸਤੇ 'ਚ ਘਟ ਆਉਂਦੇ ਸੀਗੇ ਤਾਂ ਫਿਰ ਆਪਾਂ ਰਸਤੇ 'ਤੇ ਜਿਵੇਂ ਟਾਬੇ ਆ ਗਏ ਪੰਜਾਬੀ ਟਾਬੇ ਆਪਣੇ ਉਧਰ ਸਿੰਘਾਂ ਦੇ ਕਾਫੀ ਹੈਗੇ ਆਈ ਪੰਜਾਬੀ ਟਾ ਵੇਚ ਰੋਕ ਗਏ ਜਾਂ ਕਿਸੇ ਪੈਟਰੋਲ ਪੰਪ ਤੇ ਰੋਕ ਕੇ ਬਾਕੀ ਜਿੱਥੇ ਮਾਰਾਏ ਨੇ ਪੜਾ ਲਿਖਿਆ ਹੁੰਦਾ ਸੀਗਾ ਉੱਥੇ ਪਹੁੰਚ ਜੀਦਾ ਸੀ ਪੜਾਹ ਹੋ ਜਾਂਦਾ ਸੀ ਇਸ ਤਰ੍ਹਾਂ ਸਵਾਗਤ ਕੀਤਾ ਗਿਆ ਤੁਹਾਡਾ ਵੈਗਰੂ ਬਸ ਚੜ੍ਹਦੀ ਕਲਾਈ ਸਾਨੂੰ ਰਸਤੇ 'ਚ ਹੋਰ ਵੀਰ ਵੀ ਮਿਲੇ ਇੱਕ ਵੀਰ ਮਿਲਿਆ ਸੀ ਉਹਨੂੰ 6-7 ਮਹੀਨੇ ਹੋ ਗਏ ਸੀ ਯਾਤਰਾ ਤੇ ਉਹ ਪੂਰੇ ਇੰਡੀਆ ਦੇ ਵਿੱਚ ਯਾਤਰਾ ਕਰ ਰਿਹਾ ਸੀ ਉਹ ਵੀਰ ਵੀ ਮਿਲਿਆ ਵੀ ਇੰਨਾ ਵੀ ਕਿਤੇ ਨਾ ਕਿਤੇ ਜਾ ਕੇ ਇਹੀ ਆ ਵੈਗਰੂ ਵੀ ਆਪਾਂ ਸਾਰੇ ਇੱਕ ਹੀ ਆ ਉਹ ਪ੍ਰਮਾਤਮਾ ਇੱਕ ਹੀ ਆ ਸਾਂਝੀ ਵਾਲਤਾ ਸੀ ਹਾਂਜੀ ਸਾਂਝੀ ਵਾਲਤਾ ਮਹਾਰਾਜ ਇੱਕ ਪਰਮਾਤਮਾ ਦੇ ਆਪਾ ਬੱਚੇ ਆਈ ਗੱਲ ਵੈਗਰੂ ਉਹੀ ਆ ਵੀ ਇੱਕ ਪਿਓ ਦੇ ਚਾਰ ਬੱਚੇ ਆ ਵੈਗਰੂ ਜਿਹੜਾ ਜ਼ਿਆਦਾ ਪੜਿਆ ਲਿਖਿਆ ਉਹ ਪਾਪਾ ਕਹ ਲੈਂਦਾ ਘੱਟ ਪੜਿਆ ਲਿਖਿਆ ਬਾਪੂ ਕਹ ਲੈਂਦਾ ਜਿਹੜਾ ਜਵਾਨ ਪੜੋਂਦਾ ਬੁੜਾ ਕਹ ਲੈਂਦਾ ਹਾਂਜੀ ਵੈਗਰੂ ਜੀ ਆਪਾਂ ਪਹਿਲੀ ਵਾਰੀ ਯਾਤਰਾ ਸੀਗੀ ਅੱਗੇ ਕੀ ਵਿਚਾਰ ਹੈ ਅੱਗੇ ਮਹਾਰਾਜ ਕਿਰਪਾ ਕਰਨੀ ਵੈਸੇ ਮਨ ਦੇ ਵਿੱਚ ਇੱਕ ਇੱਛਾ ਪ੍ਰਗਟ ਹੋਈ ਸੀਗੀ ਇਹ ਨਹੀਂ ਪਤਾ ਹੁਣ ਮਹਾਰਾਜ ਕਦੋਂ ਪੂਰੀ ਕਰਾਉਣਗੇ ਵੀ ਮਹਾਰਾਜ ਨੇ ਜਿੱਥੇ ਪੰਜ ਬਾਣੀਆਂ ਲਿਖੀਆਂ ਵੈਗਰੂ ਜੀ ਜਿਹੜੀ ਜਿਹੜੀ ਬਾਣੀ ਦੇ ਸਥਾਨ ਤੇ ਲਿਖੀ ਹੋਈ ਆ ਆਪਾਂ ਮਹਾਰਾਜਾ ਕਿਰਪਾ ਕਰਨ ਕਦੇ ਸਮਾ ਦੇਣ ਤੇ ਵੀ ਆਪਾਂ ਉਹਨਾਂ ਪੰਜਾਂ ਥਾਵਾਂ ਸਥਾਨਾਂ ਦੀ ਯਾਤਰਾ ਕਰਾਂਗੇ। ਵੈਸੇ ਕੀ ਕਰਦੇ ਹੋ ਕੰਮ? ਬੱਬਈ ਵੈਸੇ ਮੈਂ ਵੈਗਰੂ ਵੀਡੀਓ ਐਡੀਟਿੰਗ ਦਾ ਕੰਮ ਕਰਦਾ ਵੈਗਰੂ। ਹੁਣ ਜੋ ਮਹਾਰਾਜ ਦਾ ਪਾਣਾ ਇਹ ਆਪਾਂ ਨੂੰ ਐ ਸੀਗਾ ਵੈਗਰੂ ਜੇ ਜ਼ਿਆਦਾ ਜਣੇ ਹੋ ਜਾਂਦੇ ਆ ਤਾਂ ਫਿਰ ਨਾ ਹੁੰਦੇ ਤੇ ਪਿੱਛੇ ਧਿਆਨ ਰੱਖਣਾ ਪੈਂਦਾ। ਵੀ ਅਗਲਾ ਬੰਦਾ ਪਿੱਛੇ ਰਹਿ ਗਿਆ ਜਾਂ ਕੋਈ ਸਵਾਰਚਣਾ ਆਉਂਦੀ ਹੈ। ਕੱਲੇ ਸਿੰਘ ਦਾ ਇਸ ਤਰ੍ਹਾਂ ਵੈਗਰੂ ਵੀ ਜਿੱਦਾਂ ਆਪਾਂ ਹੁਣ ਕੱਲੇ ਗਏ ਆ ਆਪਾਂ ਨੂੰ ਕੋਈ ਫਿਕਰ ਨਹੀਂ ਆਪਾਂ ਆਪਦੇ ਆਪ ਤੇ ਡਿਪੈਂਡ ਆ। ਫਿਰ ਕਿਸੇ ਹੋਰ ਤੇ ਡਿਪੈਂਡ ਹੋਣਾ ਪੈਂਦਾ ਫਿਰ ਇਸ ਤਰ੍ਹਾਂ ਬੰਦਾ ਸੈਲਫ ਡਿਪੈਂਡ ਰਹਿੰਦਾ ਜਿਵੇਂ ਮਰਜ਼ੀ ਕੋਈ ਆਪਾਂ ਨੂੰ ਪਤਾ ਵੀ ਆਪਾਂ ਚੱਲ ਲਾਂਗੇ